ਜਾ ਕੈ ਦਰਸ ਪਾਪ ਕੋਟ ਉਤਾਰੇ। ਸਾਹਿਬ ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਉਹ ਸੰਤ ਜਨ, ਉਹ ਹਰੀ ਦੇ ਪਿਆਰੇ ਮੇਰੇ ਮਿੱਤਰ ਹਨ, ਜਿਨ੍ਹਾਂ ਦੇ ਦਰਸ਼ਨ ਨਾਲ ਕਰੋੜਾਂ ਪਾਪ ਲਹਿ ਜਾਂਦੇ ਹਨ। ਭੇਟਤ ਸੰਗ ਇਹੋ ਭਵਜਲ ਤਾਰੇ। ਤੇ ਜਿਨ੍ਹਾਂ ਦੇ ਚਰਨਾਂ ਦਾ ਚਰਨਾਂ ਨੂੰ ਛੂਹਿਆਂ, ਜਿਨ੍ਹਾਂ ਦੇ ਚਰਨਾਂ ਤੇ ਨਮਸਕਾਰ ਕੀਤਿਆਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਹੋਏ ਸਾਜਨ ਹੋਏ ਮੀਤ ਪਿਆਰੇ। ਸਤ ਪਾਤਸ਼ਾਹ ਬਚਨ ਕਰਦੇ ਨੇ ਕਿ ਉਹ ਸੰਤ ਜਨ ਹੀ ਮੇਰੇ ਸੱਜਣ ਨੇ, ਉਹੀ ਮੇਰੇ ਪਿਆਰੇ ਮਿੱਤਰ ਹਨ। ਕਿਉਂਕਿ ਸੰਸਾਰ ਦੇ ਜਿਹੜੇ ਮਿੱਤਰ ਨੇ ਸਾਡੇ, ਇਹਨਾਂ ਨੇ ਸਾਨੂੰ ਨਿਰੰਕਾਰ ਦੇ ਨਾਲੋਂ ਤੋੜਨਾ ਹੈ। ਜਿਹੋ ਜਿਹਾ ਕੋਈ ਵੀ ਕਾਰੋਬਾਰ ਕਰਦਾ ਹੈ, ਉਹ ਉਸੀਆਂ ਹੀ ਬੈਠ ਕੇ ਫਿਰ ਗੱਲਾਂ ਕਰਦਾ ਹੈ। ਚੋਰ ਕੋਈ ਮਿੱਤਰ ਬਣ ਗਿਆ, ਉਹਨੇ ਚੋਰੀ ਦੀ ਆਦਤ ਪਾ ਪਾ ਦੇਣੀ ਹੈ। ਨਸ਼ੇ ਦਾ ਆਦੀ ਕੋਈ ਅਮਲੀ ਸਾਡਾ ਮਿੱਤਰ ਬਣ ਗਿਆ, ਉਹਨੇ ਨਸ਼ੇ ਦੀ ਆਦਤ ਪਾ ਦੇਣੀ ਹੈ, ਅਮਲੀ ਬਣਾ ਦੇਣਾ ਹੈ। ਕਿਉਂਕਿ ਸੰਗਤ ਦਾ ਅਸਰ ਹੈ ਮਨ ਦੇ ਉੱਪਰ। ਜਿਹੋ ਜਿਹੀ ਅਸੀਂ ਸੰਗਤ ਕਰਾਂਗੇ, ਉਹੇ ਜਿਹੀ ਮਨ ਨੂੰ ਰੰਗਤ ਚੜ੍ਹ ਜਾਂਦੀ ਹੈ। ਇਸ ਕਰਕੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ, ਸੰਸਾਰ ਦੇ ਮਿੱਤਰਾਂ ਤੋਂ ਤੈਂ ਕੀ ਲੈਣਾ, ਇਹਨਾਂ ਮਿੱਤਰਾਂ ਨੇ ਤੇਰਾ ਜੀਵਨ ਬਰਬਾਦ ਕਰਕੇ ਰੱਖ ਦੇਣਾ ਹੈ। ਇਸ ਕਰਕੇ ਤੂੰ ਉਹ ਐਸੇ ਮਿੱਤਰ ਬਣਾ, ਉਹ ਹਰੀ ਦੇ ਪਿਆਰੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਹੀ ਕਰੋੜਾਂ ਪਾਪ ਲਹਿ ਜਾਂਦੇ ਨੇ। ਉਹ ਕਿਹੜੇ ਨੇ? ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਰਾਧਿਆ ਹੈ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਹੈ, ਬੰਦਗੀ ਕੀਤੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹੀ ਅਸਲੀ ਮਿੱਤਰ ਨੇ ਭਾਈ, ਓਏ ਸਾਜਨ ਓਏ ਮੀਤ ਪਿਆਰੇ, ਉਹੀ ਅਸਲੀ ਸੱਜਣ ਨੇ ਜਿਹੜੇ ਤੈਨੂੰ ਸੰਸਾਰ ਨਾਲ ਨਹੀਂ, ਵਿਸ਼ਿਆਂ ਵਿਕਾਰਾਂ ਨਾਲ ਨਹੀਂ, ਨਿਰੰਕਾਰ ਦੇ ਨਾਲ ਜੋੜਦੇ ਨੇ, ਵਾਹਿਗੁਰੂ ਦੇ ਨਾਲ ਜੋੜਦੇ ਨੇ, ਗੁਰੂ ਦੇ ਨਾਲ ਜੋੜਦੇ ਹਨ। ਅਸਲੀ ਸੱਜਣ, ਅਸਲੀ ਮਿੱਤਰ ਉਹੀ ਹਨ।
ਜੋ ਹਮਕੋ ਹਰ ਨਾਮ ਚਿਤਾਰੇ। ਮੇਰੇ ਅਸਲੀ ਸੱਜਣ, ਅਸਲੀ ਮਿੱਤਰ ਉਹ ਨੇ, ਸਤਿਗੁਰ ਪਾਤਸ਼ਾਹ ਕਹਿੰਦੇ, ਜਿਹੜੇ ਮੈਨੂੰ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਹਨ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜੇ ਮੈਨੂੰ ਜਪਾਉਂਦੇ ਨੇ, ਮੈਨੂੰ ਚੇਤੇ ਕਰਾਉਂਦੇ ਨੇ, ਮੈਨੂੰ ਸਮਝਾਉਂਦੇ ਹਨ ਕਿ ਭਾਈ ਇਹ ਸੰਸਾਰ ਤੇ ਤੂੰ ਨਾਮ ਜਪਣ ਵਾਸਤੇ ਆਇਆ ਹੈ, ਮਨੁੱਖਾ ਜਨਮ ਤੈਨੂੰ ਨਾਮ ਜਪਣ ਵਾਸਤੇ ਮਿਲਿਆ, ਇਹਨੂੰ ਅਜਾਈਂ ਨਾ ਗਵਾ। ਉਹ ਕੌਣ ਸਮਝਾਉਂਦਾ ਹੈ? ਉਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾਉਂਦੇ ਨੇ, ਉਹ ਚੇਤੇ ਕਰਾਉਂਦੇ ਨੇ, ਪਾਤਸ਼ਾਹ ਬਚਨ ਕਰਦੇ ਨੇ, ਸਾਨੂੰ ਰੋਜ਼ ਕਿਰਪਾ ਕਰਦੇ ਨੇ, ਰੋਜ਼ ਸਮਝਾਉਂਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਭਾਈ ਤੂੰ ਅਕਾਲ ਪੁਰਖ ਨੂੰ ਸਿਮਰਿਆ ਕਰ, ਉਹ ਅਕਾਲ ਪੁਰਖ ਨੂੰ ਚੇਤੇ ਕਰਿਆ ਕਰ, ਉਹਦਾ ਨਾਮ ਜਪਿਆ ਕਰ। ਇਸ ਕਰਕੇ ਪਾਤਸ਼ਾਹ ਕਹਿੰਦੇ ਅਸਲੀ ਸੱਜਣ, ਅਸਲੀ ਮਿੱਤਰ ਮੇਰੇ ਇਹ ਨੇ ਜਿਹੜੇ ਮੈਨੂੰ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਹਨ। ਰਹਾਉ ਜਾ ਕਾ ਸ਼ਬਦ ਸੁਣਤ ਸੁਖ ਸਾਰੇ। ਹੇ ਭਾਈ, ਮੇਰੇ ਅਸਲੀ ਮਿੱਤਰ ਉਹ ਨੇ ਜਿਨ੍ਹਾਂ ਦਾ ਬਚਨ ਸੁਣਦਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਹੁਣ ਜੇ ਕਿਸੇ ਸੰਸਾਰਕ ਮਿੱਤਰ ਦਾ ਬਚਨ ਸੁਣਾਂਗੇ ਤੇ ਪਾਤਸ਼ਾਹ ਕਹਿੰਦੇ ਸੰਸਾਰ ਤੇ ਦੁੱਖਾਂ ਨਾਲ ਭਰਿਆ ਪਿਆ। ਨਾਨਕ ਦੁਖੀਆ ਸਭ ਸੰਸਾਰ, ਇਹ ਤੇ ਸਾਰਾ ਸੰਸਾਰ ਹੀ ਦੁਖੀ ਹੈ। ਕਿਸੇ ਨੂੰ ਇੱਕ ਦੁੱਖ ਸੁਣਾਓ, ਅੱਗੋਂ ਪਾਤਸ਼ਾਹ ਕਹਿੰਦੇ ਨੇ ਦਸ ਸੁਣਨ ਨੂੰ ਮਿਲਣਗੇ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ, ਉੱਥੋਂ ਸੁੱਖ ਨਿਕਲਣਾ ਹੀ ਨਹੀਂ ਹੈ। ਇਸ ਕਰਕੇ ਜਦੋਂ ਅਸੀਂ ਗੁਰੂ ਦੇ ਬਚਨ ਸੁਣਾਂਗੇ, ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਆਵਾਂਗੇ, ਫਿਰ ਸਤਿਗੁਰੂ ਪਾਤਸ਼ਾਹ ਕਹਿਣਗੇ ਕਿਹੜੇ ਦੁੱਖਾਂ ਦੀ ਗੱਲ ਕਰਦਾ ਹੈ? ਦੁੱਖ ਤੇ ਤੇਰੇ ਕਰਮਾਂ ਦੇ ਨੇ, ਕੋਈ ਮਾੜੇ ਕਰਮ ਕੀਤੇ ਸੀ ਦੁੱਖ ਭੋਗ ਰਿਹਾ, ਪਰ ਅੱਗੇ ਵਾਸਤੇ ਚੰਗੇ ਬੀਜ ਲੈ, ਅੱਗੇ ਵਾਸਤੇ ਕੋਈ ਚੰਗਾ ਕਰਮ ਕਮਾ ਲੈ, ਅੱਗੇ ਵਾਸਤੇ ਕੋਈ ਚੰਗਾ ਬੀਜ ਬੀਜ ਲੈ, ਅੱਗੇ ਦੁੱਖ ਨਾ ਮਿਲਣ ਤੈਨੂੰ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਉਹੀ ਮੇਰੇ ਮਿੱਤਰ ਨੇ, ਸੱਜਣ ਨੇ ਭਾਈ, ਜਿਨ੍ਹਾਂ ਦਾ ਵਚਨ ਸੁਣਦਿਆਂ ਸਾਰ ਮੈਨੂੰ ਸੁੱਖ ਪ੍ਰਾਪਤ ਹੋ ਜਾਏ। ਤੇ ਗਰੀਬ ਨਵਾਜ ਪਾਤਸ਼ਾਹ ਜੀ ਧੰਨ ਗੁਰਬਾਣੀ ਦੇ ਬਚਨ ਐਸੇ ਨੇ ਜਿਹਨੂੰ ਸੁਣਦਿਆਂ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਤੇ ਪਾਤਸ਼ਾਹ ਸਾਨੂੰ ਰੋਜ਼ ਕਹਿੰਦੇ ਨੇ, ਸੁਣਿਆ ਦੁੱਖ ਪਾਪ ਕਾ ਨਾਸ।
ਇਸ ਕਰਕੇ ਅਸਲੀ ਮਿੱਤਰ ਕੌਣ ਹੈ? ਅਸਲੀ ਮਿੱਤਰ ਸਾਡਾ ਗੁਰੂ ਹੈ, ਜਿਹਦੇ ਵਚਨ ਸੁਣਦਿਆਂ ਸਾਰ ਸਾਡੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਤੇ ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ। ਜਾ ਕੀ ਟਹਿਲ ਜਮਦੂਤ ਵਿਦਾਰੇ, ਜਿਨ੍ਹਾਂ ਦੀ ਟਹਿਲ ਕੀਤਿਆਂ, ਜਿਨ੍ਹਾਂ ਦੀ ਸੇਵਾ ਕੀਤਿਆਂ ਜਮਦੂਤ ਵੀ ਨਾਸ ਹੋ ਜਾਂਦੇ ਨੇ, ਜਮਦੂਤਾਂ ਦਾ ਵੀ ਨਾਸ ਹੋ ਜਾਂਦਾ ਹੈ, ਜਮਦੂਤ ਵੀ ਨੇੜੇ ਨਹੀਂ ਢੁਕਦੇ, ਉਹ ਸਾਡੇ ਅਸਲੀ ਮਿੱਤਰ ਹਨ। ਜਾ ਕੀ ਧੀਰਕ ਇਸ ਮਨ ਹੈ ਸੰਧਾਰੇ, ਅਸਲੀ ਮਿੱਤਰ ਉਹੀ ਹਨ ਭਾਈ ਮੇਰੇ, ਜਿਨ੍ਹਾਂ ਦੀ ਦਿੱਤੀ ਹੋਈ ਧੀਰਜ ਮੇਰੇ ਇਸ ਮਨ ਨੂੰ ਸਹਾਰਾ ਦਿੰਦੀ ਹੈ, ਜਿਨ੍ਹਾਂ ਦੀ ਦਿੱਤੀ ਹੋਈ ਧੀਰਜ ਮੇਰੇ ਮਨ ਨੂੰ ਟਿਕਾ ਬਖਸ਼ਦੀ ਹੈ, ਉਹੀ ਮੇਰਾ ਸੱਜਣ ਹੈ। ਜਾ ਕੈ ਸਿਮਰਨ ਮੁਖ ਉਜਲਾਰੇ, ਤੇ ਅਸਲੀ ਸੱਜਣ ਸਾਡੇ ਉਹੀ ਨੇ ਭਾਈ, ਜਿਨ੍ਹਾਂ ਦੇ ਦਿੱਤੇ ਹੋਏ ਹਰ ਨਾਮ ਦੇ ਸਿਮਰਨ ਦੇ ਨਾਲ ਲੋਕ ਅਤੇ ਪਰਲੋਕ ਦੇ ਵਿੱਚ ਮੂੰਹ ਉਜਲਾ ਹੁੰਦਾ ਹੈ। ਇਕੱਲੇ ਲੋਕ ਵਿੱਚ ਨਹੀਂ, ਪਰਲੋਕ ਦੇ ਵਿੱਚ ਵੀ ਮੁਖ ਉਜਲਾ ਹੁੰਦਾ ਹੈ। ਅਸਲੀ ਮਿੱਤਰ ਉਹ ਅਕਾਲ ਪੁਰਖ ਵਾਹਿਗੁਰੂ ਸਮਰੱਥ ਸਾਡਾ ਗੁਰੂ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਤੇ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਭਾਈ, ਹੇ ਨਾਨਕ, ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਬਣਾਇਆ ਕਿਹਨਾਂ ਦਾ? ਜਿਹੜੇ ਗੁਰੂ ਦੇ ਸੇਵਕ ਬਣਦੇ ਨੇ। ਸੇਵਕ ਬਣਨਾ ਬੜਾ ਔਖਾ ਹੈ। ਸੇਵਕ ਦਾ ਭਾਵ ਹੈ ਕਿਸੇ ਦਾ ਗੁਲਾਮ ਹੋ ਜਾਣਾ, ਗੋਲਾ ਹੋ ਜਾਣਾ। ਤੇ ਸੇਵਕ ਅਸਲੀ ਉਹ ਹੈ ਜਿਹੜਾ ਫਿਰ ਆਪਣੇ ਮਾਲਕ ਦਾ, ਆਪਣੇ ਮਾਲਕ ਦਾ ਹੁਕਮ ਮੰਨੇਗਾ, ਉਹਨੂੰ ਸੇਵਕ ਕਿਹਾ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਨੇ ਜਿਹੜੇ ਵੀ ਉਹਦੇ ਸੇਵਕ ਬਣੇ ਨੇ, ਗੁਰੂ ਦੇ ਬਚਨਾਂ ਨੂੰ ਮੰਨਦੇ ਨੇ, ਗੁਰੂ ਦੇ ਬਚਨਾਂ ਨੂੰ ਮੰਨ ਕੇ, ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਜਿਹੜਾ ਵੀ ਬਚਨ ਸਤਿਗੁਰੂ ਜੀ ਕਹਿੰਦੇ ਹਨ ਉਹਨੂੰ ਸੱਤ ਕਰਕੇ ਮੰਨਦੇ ਹਨ, ਉਹਨਾਂ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਕਿਉਂਕਿ ਹੁਣ ਜੀਵਨ ਦੇ ਵਿੱਚੋਂ ਝਮੇਲੇ ਮੁੱਕ ਗਏ, ਜੇ ਜੀਵਨ ਦੇ ਵਿੱਚੋਂ ਜਿਹੜੇ ਸਾਡੇ ਇੰਨੇ ਬਖੇੜੇ ਕੀਤੇ, ਖੜੇ ਕੀਤੇ ਹੋਏ ਸੀ, ਉਹ ਸਾਰੇ ਅਕਾਲ ਪੁਰਖ ਜੀ ਨੇ ਕਿਰਪਾ ਕਰਕੇ ਗਿਆਨ ਦੀ ਦਾਤ ਦੇ ਕੇ ਗਿਆਨ ਦੇ ਰਾਹੀਂ ਦੂਰ ਕਰ ਦਿੱਤੇ ਨੇ।
ਹੁਣ ਪਿਛਲੇ ਸਮੇਂ ਦੇ ਵਿੱਚ ਅਸੀਂ ਵੇਖਦੇ ਹਾਂ, ਸਾਡੇ ਜਿਹੜੇ ਬਜ਼ੁਰਗ ਸੀ, ਇਹਨਾਂ ਦਿਨਾਂ ਦੇ ਵਿੱਚ ਕਿੰਨੀਆਂ ਉਹ ਫਲਾਣੀ ਥਾਂ ਤੇ ਵੀ ਪੂਜਾ ਕਰਨੀ ਹੈ, ਉੱਥੇ ਵੀ ਮੱਥਾ ਟੇਕਣਾ, ਉੱਥੇ ਵੀ ਮੱਥਾ ਟੇਕਣਾ ਹੈ। ਪਰ ਜਦੋਂ ਅਸੀਂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਆਉਂਦੇ ਹਾਂ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵਚਨ ਕਰ ਦਿੰਦੇ ਨੇ। ਪਾਤਸ਼ਾਹ ਕਹਿੰਦੇ ਨੇ, ਭਾਈ ਜਗ੍ਹਾ ਜਗ੍ਹਾ ਤੇ ਜਾਣ ਦੀ ਲੋੜ ਨਹੀਂ ਹੈ, ਤੂੰ ਆਪਣੇ ਘਰ ਵਿੱਚ ਬੈਠ ਕੇ ਉਸ ਅਕਾਲ ਪੁਰਖ ਦਾ ਸਿਮਰਨ ਕਰ ਲੈ, ਸਭ ਤੋਂ ਉੱਤਮ ਫਲ ਇਹਦਾ ਹੀ ਹੈ। ਪਾਤਸ਼ਾਹ ਕਹਿੰਦੇ ਨੇ, ਰਚਨਾ ਪਰ ਧਨ ਜਾਣ ਦੀ, ਪਰੇ ਪਰਾਏ ਘਰ ਜਾਣ ਦੀ ਲੋੜ ਨਹੀਂ ਹੈ ਤੈਨੂੰ। ਇਸ ਕਰਕੇ ਤੂੰ ਮੜੀਆਂ ਮਸਾਣਾਂ ਤੇ ਜਾਣ ਦੀ ਤੈਨੂੰ ਲੋੜ ਨਹੀਂ ਹੈ। ਤ੍ਰਿਸ਼ਨਾ ਰਾਚਨਾ ਪਰ ਧਨ ਜਾਵਾਂ, ਤ੍ਰਿਸ਼ਨਾ ਕਰਕੇ ਕਿਸੇ ਪਰਾਏ ਘਰ ਜਾਣ ਦੀ ਲੋੜ ਨਹੀਂ ਹੈ। ਕੇਵਲ ਗੁਰੂ ਦੇ ਕੋਲ ਆ, ਗੁਰੂ ਦੇ ਕੋਲ ਆ ਕੇ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਬੈਠ, ਇੱਥੇ ਆ ਕੇ ਗੁਰੂ ਤੋਂ ਗਿਆਨ ਲੈ। ਇੱਥੇ ਬੈਠ ਕੇ ਗੁਰੂ ਦੇ ਗਿਆਨ ਦੇ ਰਾਹੀਂ ਪਾਤਸ਼ਾਹ ਕਹਿੰਦੇ ਨੇ ਆਪਣੇ ਅੰਦਰਲੇ ਬਖੇੜੇ ਨੂੰ ਖਤਮ ਕਰ। ਜਿਹੜਾ ਅੰਦਰ ਇੰਨਾ ਕੁ ਸਮਾਨ ਪਿਆ ਹੋਇਆ ਸੀ, ਆਹ ਨੂੰ ਵੀ ਪੂਜਣਾ, ਇਹਨੂੰ ਵੀ ਪੂਜਣਾ, ਇੱਥੇ ਵੀ ਜਾਣਾ, ਉੱਥੇ ਵੀ ਜਾਣਾ ਹੈ, ਤੇ ਪਾਤਸ਼ਾਹ ਕਹਿੰਦੇ ਉਹ ਸਾਰਾ ਬਖੇੜਾ ਖਤਮ ਹੋ ਗਿਆ। ਹੋਇਆ ਕਦੋਂ? ਜਦੋਂ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਜੀਵਨ ਸੋਹਣਾ ਹੋ ਗਿਆ, ਅੰਦਰੋਂ ਵਿਕਾਰਾਂ ਦਾ ਨਾਸ ਹੋ ਗਿਆ। ਜਿਹੜੇ ਵਿਕਾਰ ਸਾਨੂੰ ਹਰ ਵੇਲੇ ਆਪਣੇ ਪਿੱਛੇ ਲਾ ਕੇ ਟਿਕਣ ਨਹੀਂ ਸੀ ਦਿੰਦੇ, ਕਾਮੀ ਕ੍ਰੋਧੀ ਚਾਤਰੀ ਬਾਜੀਗਰ ਵੇਖਾਂ। ਪਾਤਸ਼ਾਹ ਕਹਿੰਦੇ ਜਿਹੜੇ ਇਹ ਵਿਕਾਰ ਇਕੱਠੇ ਹੋਏ ਸੀ, ਗੁਰੂ ਦੇ ਗਿਆਨ ਦੇ ਰਾਹੀਂ ਦੂਰ ਹੋ ਗਏ ਤੇ ਫਿਰ ਇਹ ਜੀਵਨ ਸਾਡਾ ਸੋਹਣਾ ਬਣ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਜਿਹੜੇ ਭਾਈ ਗੁਰੂ ਦੇ ਸੇਵਕ ਬਣ ਗਏ, ਗੁਰੂ ਦੇ ਚਰਨਾਂ ਦੇ ਵਿੱਚ ਆ ਗਏ, ਗੁਰੂ ਦੇ ਚਰਨਾਂ ਵਿੱਚ ਆ ਕੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲਿਆ, ਗੁਰੂ ਦੇ ਗਿਆਨ ਨੂੰ ਗ੍ਰਹਿਣ ਕਰ ਲਿਆ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਜੀਵਨ ਅਕਾਲ ਪੁਰਖ ਵਾਹਿਗੁਰੂ ਨੇ, ਸਮਰੱਥ ਗੁਰੂ ਨੇ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਨਾਨਕ ਤਿਨ ਕੈ ਸਦ ਬਲਿਹਾਰੇ। ਇਸ ਕਰਕੇ ਉਹਨਾਂ ਸੇਵਕਾਂ ਦੀ ਸ਼ਰਨ ਪੈਣਾ ਚਾਹੀਦਾ ਭਾਈ, ਉਹਨਾਂ ਤੋਂ ਸਦਾ ਕੁਰਬਾਨ ਹੋਣਾ ਚਾਹੀਦਾ ਹੈ ਜਿਹੜੇ ਸੇਵਕ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਆਪਣਾ ਜੀਵਨ ਸੋਹਣਾ ਬਣਾਉਂਦੇ ਨੇ। ਕਿਉਂਕਿ ਜਿਹੜਾ ਜਿਹਦਾ ਜੀਵਨ ਆਪਣਾ ਸੋਹਣਾ ਬਣਾਇਆ ਹੋਏਗਾ, ਜਿਹੜਾ ਆਪ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਏਗਾ, ਉਹ ਜੋੜ ਵੀ ਉਹੀ ਸਕਦਾ ਹੈ।
ਨਹੀਂ ਤੇ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ ਸਾਰੇ ਆਪਣੇ ਆਪਣੇ ਨਾਲ ਜੋੜੀ ਜਾ ਰਹੇ ਨੇ, ਪਖੰਡਾਂ ਦੇ ਨਾਲ ਜੋੜੀ ਜਾ ਰਹੇ ਨੇ, ਪਖੰਡ ਕਰਵਾ ਰਹੇ ਨੇ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਨਮ ਜਗਾਤੀ ਲੂਟੈ। ਇਹ ਜਿਹੜੇ ਕਰਮ ਧਰਮ ਪਖੰਡ ਜਿੰਨੇ ਵੀ ਨਜ਼ਰ ਆ ਰਹੇ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ। ਇਹਨਾਂ ਨੇ ਤੇਰਾ ਕੋਈ ਸਾਥ ਨਹੀਂ ਨਿਭਾਉਣਾ ਹੈ ਤੇ ਜਮਾਂ ਨੇ ਰਸਤੇ ਵਿੱਚ ਹੀ ਲੁੱਟ ਲੈਣੇ ਨੇ ਤੇ ਤੂੰ। ਇਸ ਕਰਕੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ। ਪਾਤਸ਼ਾਹ ਕਹਿੰਦੇ ਨਿਰੀਛਤ ਹੋ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ। ਨਿਮਖ ਸਿਮਰਤ ਜਿਤ ਛੂਟੈ। ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਪਾਤਸ਼ਾਹ ਕਹਿੰਦੇ ਤੇਰੀ ਬੰਦ ਖਲਾਸੀ ਹੋ ਜਾਏਗੀ, ਤੂੰ ਇਸ ਵਿਕਾਰਾਂ ਤੋਂ ਛੁੱਟ ਜਾਏਗਾ।